ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਗੱਲ ਕਰਨੀ ਹੈ ਵਕਫ ਸੋਧ ਬਿੱਲ ਦੀ, ਕਿਉਂਕਿ ਵਕਫ ਸੋਧ ਬਿੱਲ ਅੱਜ ਕੱਲ੍ਹ ਦਾ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਮੁਸਲਮਾਨਾਂ ਦੇ ਇੱਕ ਕੇਂਦਰ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਮੋਦੀ ਸਰਕਾਰ ਨੇ ਬਹੁਤ ਬੜਾ ਇੱਕ ਜ਼ੁਲਮ ਸਿਤਮ ਢਾਇਆ ਹੈ। ਦੇਖੋ, ਇਹ ਵੈਸੇ ਤਾਂ ਬਿੱਲ ਹੈ ਜੋ ਗੈਰ ਸੰਵਿਧਾਨਿਕ ਹੈ। ਇਹ ਕਿਸੇ ਤਰੀਕੇ ਨਾਲ ਵੀ ਬਿੱਲ, ਦੇਖੋ, ਇਹ ਸ ਇਹਨਾਂ ਨੂੰ ਵੀ ਪਤਾ ਹੈ, ਬੀਜੇਪੀ ਵਾਲਿਆਂ ਨੂੰ, ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਨੂੰ ਇਹ ਪਤਾ ਹੈ ਕਿ ਅਸੀਂ ਇਸ ਬਿੱਲ ਨੂੰ ਲਾਗੂ ਨਹੀਂ ਕਰ ਸਕਦੇ। ਪਰੰਤੂ ਦੇਖੋ, ਹੁਣ ਮੁਸਲਮਾਨਾਂ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਤਾਂ ਬਣ ਗਿਆ ਨਾ। ਹੁਣ ਇਹ ਬਹੁਤ ਵੱਡਾ ਇੱਕ ਮਸਲਾ ਹੋ ਗਿਆ ਕਿ ਉਹ ਆਪਣੇ ਦੇਖੋ ਸਾਰੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਾਇਦਾਦ ਨੇ, ਜਾਇਦਾਦਾਂ ਇਹਦੀਆਂ ਵਕਫ ਦੀਆਂ, ਤਾਂ ਇਹਦੀਆਂ ਮਸਜਿਦਾਂ ਦੀ ਕਿੱਡਾ ਬੜਾ ਨਿਜ਼ਾਮ ਚੱਲ ਰਿਹਾ ਹਿੰਦੁਸਤਾਨ ਦਾ, ਉਹ ਸਾਰਾ ਮਤਲਬ ਉਹ ਫਿਕਰਮੰਦ ਹੋ ਗਏ ਇਹ ਕਿ ਇਹ ਸਰਕਾਰ ਨੇ ਕਿਸ ਤਰ੍ਹਾਂ ਦਾ ਇੱਕ ਬਿੱਲ ਲਿਆਂਦਾ। ਦੇਖੋ, ਕਿਸੇ ਧਰਮ ਦੇ ਵਿੱਚ ਇਸ ਤਰ੍ਹਾਂ ਦਖਲਅੰਦਾਜ਼ੀ ਕਰਨੀ ਬਹੁਤ ਹੀ ਮਤਲਬ ਮਾੜਾ ਇੱਕ ਇਹਨਾਂ ਦਾ ਉਹ ਹੈ, ਸ਼ਰਮਨਾਕ ਕੰਮ ਹੈ ਇਹ ਜੋ ਕੀਤਾ ਹੈ ਸਰਕਾਰ ਨੇ, ਜੋ ਨਹੀਂ ਕਰਨਾ ਚਾਹੀਦਾ। ਦੇਖੋ, ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਨਤੀਜੇ ਵੀ ਦੇਖਣੇ ਪੈਣਗੇ। ਦੇਸ਼ ਦਾ ਸਾਰਾ ਮੁਸਲਮਾਨ ਮਤਲਬ ਸੜਕਾਂ 'ਤੇ ਹੈ, ਹਰ ਸਟੇਟ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਇੱਥੋਂ ਤੱਕ ਕਿ ਹੁਣ ਤਾਂ ਪੂਰੀ ਦੁਨੀਆ ਦੇ ਵਿੱਚ ਇਸ ਦੀ ਗੂੰਜ ਪੈਣ ਲੱਗੀ ਹੈ। ਬਾਹਰਲੇ ਜੋ ਇੰਟਰਨੈਸ਼ਨਲ ਮੀਡੀਆ, ਅਖਬਾਰ ਨੇ, ਚੈਨਲ ਨੇ, ਉਹ ਵੀ ਇਸ ਨੂੰ ਕਵਰ ਕਰਨ ਲੱਗ ਗਏ ਕਿ ਹਿੰਦੁਸਤਾਨ ਦੇ ਵਿੱਚ ਜੋ ਸਰਕਾਰ ਹੈ ਮੁਸਲਮਾਨਾਂ ਨੂੰ ਕਿਸ ਤਰ੍ਹਾਂ ਦਬਾ ਰਹੀ ਹੈ, ਕਿਵੇਂ ਜ਼ੁਲਮ ਕਰ ਰਹੀ ਹੈ। ਤਾਂ ਦੋਸਤੋ, ਇੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਇਆ ਹੈ, ਜੋ ਹੀ ਬਹੁਤ ਹੀ ਸ਼ਰਮਨਾਕ ਬਿਆਨ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜੇ ਵਕਫ ਬੋਰਡ ਆਪਣਾ ਕੰਮ ਸਹੀ ਤਰੀਕੇ ਨਾਲ ਕਰਦਾ ਹੁੰਦਾ ਤਾਂ ਜੋ ਨੌਜਵਾਨ ਨੇ, ਮੁਸਲਮਾਨ ਨੌਜਵਾਨ, ਉਹਨੂੰ ਪੈਂਚਰ ਲਾ ਕੇ ਮਤਲਬ ਆਪਦਾ ਜੀਵਨ ਨਾ ਬਿਤਾਉਣਾ ਪੈਂਦਾ। ਤਾਂ ਮੈਂ ਪਹਿਲਾਂ ਇੱਕ ਗੱਲ ਸਪਸ਼ਟ ਕਰਦਾ ਕਿ ਦੇਖੋ, ਪੈਂਚਰ ਲਾਉਣਾ ਕੋਈ ਬੁਰੀ ਗੱਲ ਨਹੀਂ ਹੈਗੀ, ਮਿਹਨਤ ਕਰਨਾ, ਮਿਹਨਤ ਕਰਕੇ ਖਾਣਾ, ਇਹ ਦੇਖੋ ਠੀਕ ਹੈ, ਹਰ ਕਿਸੇ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕੋਈ ਵੀ ਕੰਮ ਛੋਟਾ ਬੜਾ ਨਹੀਂ ਹੁੰਦਾ। ਪਰ ਮੈਂ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਦੋ ਹਜ਼ਾਰ ਚੌਦਾਂ ਤੋਂ ਉਹਨਾਂ ਦੀ ਸਰਕਾਰ ਹੈ ਦੇਸ਼ ਦੇ ਵਿੱਚ, ਤਾਂ ਉਹਨਾਂ ਨੇ ਮੁਸਲਮਾਨਾਂ ਵਾਸਤੇ ਕੀ ਕੀਤਾ? ਸੱਚਰ ਕਮੇਟੀ ਕਮੇਟੀ ਦੀ ਰਿਪੋਰਟ ਦਾ ਕੀ ਬਣਿਆ? ਤਾਂ ਇਹ ਸਿਰਫ ਇਹਨਾਂ ਦੀਆਂ ਗੱਲਾਂ ਨੇ, ਸਿਰਫ ਗੱਲਾਂ ਦੇ ਨਾਲ, ਲਫਾਜ਼ੀ ਨਾਲ ਦੁਨੀਆ ਨੂੰ ਇਹ ਝੂਠ ਬੋਲ ਕੇ ਗੁੰਮਰਾਹ ਕਰ ਰਹੇ ਨੇ ਕਿ ਅਸੀਂ ਮੁਸਲਮਾਨਾਂ ਦਾ ਭਲਾ ਕਰ ਰਹੇ ਹਾਂ। ਇਹਦੇ ਨਾਲ ਮੁਸਲਮਾਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਭਲਾ ਨਹੀਂ ਹੋ ਰਿਹਾ। ਦੇਖੋ, ਮੁਸਲਮਾਨਾਂ ਦਾ ਕੀ ਭਲਾ ਕਰਨਾ ਹੈ? ਮੁਸਲਮਾਨਾਂ ਨੂੰ ਤੁਸੀਂ ਇੰਨਾ ਜ਼ੁਲਮ ਕੀਤਾ ਹੈ, ਤਾਂ ਈਦ 'ਤੇ ਇਸ ਵਾਰ ਕਰਤਾ ਕਿ ਤੁਸੀਂ ਜੋ ਕੋਈ ਮੁਸਲਮਾਨ ਆ ਆਪਣੀ ਛੱਤ 'ਤੇ ਵੀ ਨਮਾਜ਼ ਨਹੀਂ ਪੜ੍ਹ ਸਕਦੇ। ਆ ਪਿੱਛੇ ਜੋ ਈਦ ਦੇ ਦਿਨ ਨਿਕਲ ਕੇ ਆਏ ਨੇ, ਕਿੰਨਾ ਦੇਸ਼ ਦੇ ਵਿੱਚ ਹੰਗਾਮਾ ਹੋਇਆ। ਤਾਂ ਜਦੋਂ ਇਸ ਤਰ੍ਹਾਂ ਦੇ ਹਾਲਾਤ ਨੇ, ਨਰਿੰਦਰ ਮੋਦੀ ਦੇ ਜ਼ੁਬਾਨ 'ਚੋਂ ਇੱਕ ਲਫ਼ਜ਼ ਨਹੀਂ ਨਿਕਲਿਆ ਹੈਗਾ ਇਹਦੇ ਵਾਸਤੇ ਕਿ ਇਹ ਇੱਕ ਧਰਮ 'ਤੇ ਤੁਸੀਂ ਕਿਵੇਂ ਹਮਲੇ ਕਰਦੇ ਹੋ, ਜੋ ਉਹਨਾਂ ਦੇ ਮਤਲਬ ਸਮਰਥਕ ਨੇ ਕਿਵੇਂ ਬੋਲਦੇ ਨੇ, ਉਹਨਾਂ ਦਾ ਇੱਕ ਮੁੱਖ ਮੰਤਰੀ ਹੈ ਉਹ ਕਿਸ ਤਰ੍ਹਾਂ ਦੇ ਮਤਲਬ ਬਿਆਨ ਦਿੰਦਾ ਹੈ ਭੜਕਾਊ। ਦੇਸ਼ ਦੇ ਵਿੱਚ ਨਫ਼ਰਤ ਦਾ ਇੰਨਾ ਮਤਲਬ ਬੋਲਬਾਲਾ ਕਰਤਾ ਇਹਨਾਂ ਨੇ ਕਿ ਦੁਨੀਆ ਸਾਰੀ ਪਰੇਸ਼ਾਨ ਹੈ। ਪੂਰੀ ਦੁਨੀਆ ਦਾ ਮੁਸਲਮਾਨ ਇਸ ਗੱਲ 'ਤੇ ਮਤਲਬ ਹੁਣ ਫੋਕਸ ਕਰ ਰਿਹਾ ਕਿ ਕੀ ਹੋ ਕੀ ਰਿਹਾ, ਕਿੱਧਰ ਨੂੰ ਲੈ ਕੇ ਜਾ ਰਹੇ ਨੇ ਮੁਲਕ ਨੂੰ ਇਹ। ਦੇਸ਼ ਦਾ ਵੈਸੇ ਹੀ ਪਹਿਲਾਂ ਇਕੋਨਮੀ ਦਾ ਭੱਠਾ ਬਿਠਾ ਤਾ, ਹੁਣ ਜਿਹੜੀਆਂ ਸੋਸ਼ਲ ਕਦਰਾਂ ਕੀਮਤਾਂ ਨੇ, ਜੋ ਸਮਾਜਿਕ ਕਦਰਾਂ ਕੀਮਤਾਂ, ਉਹਨਾਂ ਦਾ ਵੀ ਬੇੜਾ ਬਿਠਾ ਰਹੇ ਨੇ ਇਹ। ਦੇਸ਼ ਦੀ ਜੋ ਵਿਦੇਸ਼ੀ ਨੀਤੀ ਹੈ ਉਸ ਬਾਰੇ ਅਸੀਂ ਸਾਰੇ ਜਾਣਦੇ ਹਾਂ ਕਿੰਨਾ ਬੁਰਾ ਹਾਲ ਹੈ।
ਤਾਂ ਹੁਣ ਪੈਂਚਰਾਂ ਦੀ ਗੱਲ ਕਰਦੇ ਸੀ ਆਪਾਂ, ਪੈਂਚਰ 'ਤੇ ਫੇਰ ਆਉਂਦੇ ਹਾਂ ਕਿ ਦੇਖੋ, ਪੈਂਚਰ ਤਾਂ ਅਸਲ ਨਰਿੰਦਰ ਮੋਦੀ ਨੇ ਲਾਏ ਨੇ, ਬੀਜੇਪੀ ਸਰਕਾਰ ਨੇ ਲਾਏ ਨੇ। ਦੇਸ਼ ਦੇ ਸਾਰੇ ਜੋ ਵੱਡੇ ਅਦਾਰੇ ਨੇ, ਉਹਨਾਂ ਦਾ ਨਿੱਜੀਕਰਨ ਕਰ ਰਹੇ ਨੇ। ਰੇਲਵੇ ਵੇਚਤੀ ਇਹਨਾਂ ਨੇ ਅਤੇ ਵੱਡੇ ਵੱਡੇ ਜੋ ਅਦਾਰੇ ਨੇ ਸਾਰੇ, ਏਅਰਪੋਰਟ ਵੇਚਤੇ, ਮਤਲਬ ਏਅਰਲਾਈਨ ਵੇਚਤੀ। ਪਹਿਲਾ ਮੁਲਕ ਹੈ ਹਿੰਦੁਸਤਾਨ ਜਿਹਦੀ ਆਪਦੀ ਏਅਰਲਾਈਨ ਨਹੀਂ ਹੈ। ਜਿਹੜੇ ਤੋਂ ਇਮਦਾਦ ਲੈਂਦੇ ਨੇ ਨੇਪਾਲ ਵਰਗੇ, ਉਹਨਾਂ ਦੀ ਆਪਦੀਆਂ ਏਅਰਲਾਈਨਾਂ ਨੇ। ਤਾਂ ਹੁਣ ਸਭ ਕੁਝ ਦੇਸ਼ ਦਾ ਬਰਬਾਦ ਕਰਕੇ ਤਾਂ ਅੱਜ ਇਸ ਤਰ੍ਹਾਂ ਦੇ ਸ਼ਰਮਨਾਕ ਬਿਆਨ ਦੇ ਰਹੇ ਨੇ, ਜੋ ਬਹੁਤ ਹੀ ਮੰਦਭਾਗਾ ਹੈ। ਤਾਂ ਦੋਸਤੋ, ਇਸ ਬਿੱਲ ਦੇ ਵਿੱਚ ਕੀ ਮਤਲਬ ਖਤਰਨਾਕ ਇਹਨਾਂ ਨੇ ਉਹ ਜਿਹੜੇ ਕਲਾਜ਼ ਨੇ ਉਹ ਪੇਸ਼ ਕੀਤੇ ਨੇ, ਐਡ ਕੀਤੇ ਨੇ। ਇਸ ਦੇ ਵਿੱਚ ਮੁਸਲਮਾਨ ਪਹਿਲਾਂ ਇਸ ਦਾ ਪ੍ਰਬੰਧ ਚਲਾਉਂਦੇ ਨੇ, ਜੋ ਇੱਕ ਨਿਰੋਲ ਮੁਸਲਮਾਨਾਂ ਦੀ ਸੰਸਥਾ ਹੈ, ਤਾਂ ਬਹੁਤ ਠੀਕ ਤਰੀਕੇ ਨਾਲ ਕੰਮ ਕਰ ਰਹੀ ਹੈ। ਹਾਂ, ਕੁਝ ਖਾਮੀਆਂ ਨੇ, ਖਾਮੀਆਂ ਨੂੰ ਸੁਧਾਰ ਕੀਤਾ ਜਾ ਸਕਦਾ, ਉਹਦੇ 'ਚ ਕੋਈ ਮਤਲਬ ਮਸਲਾ ਨਹੀਂ ਹੈਗਾ। ਹਰ ਸਿਸਟਮ ਦੇ ਵਿੱਚ ਖਾਮੀਆਂ ਹੁੰਦੀਆਂ ਨੇ, ਤਾਂ ਉਹਨੂੰ ਸੁਧਾਰ ਕਰਨਾ ਹੋਵੇ, ਸਰਕਾਰ ਕੁਛ ਹੈਲਪ ਕਰੇ ਬੋਰਡਾਂ ਦੀ, ਤਾਂ ਹੋ ਸਕਦਾ ਸੁਧਾਰ ਉਹਦੇ 'ਚ। ਜਿਵੇਂ ਕੁਛ ਨਜਾਇਜ਼ ਕਬਜ਼ੇ ਕੀਤੇ ਹੋਏ ਲੋਕਾਂ ਨੇ, ਉਹ ਛੁਡਵਾਏ ਜਾ ਸਕਦੇ ਨੇ। ਪਰ ਇਹ ਕੀ ਉਹਨਾਂ ਨੇ ਲੈ ਕੇ ਆਂਦਾ ਕਿ ਜੀ ਇਹ 'ਚ ਹਿੰਦੂ ਅਸੀਂ ਮੈਂਬਰ ਰੱਖਾਂਗੇ, ਨਾਨ ਮੁਸਲਿਮ ਮੈਂਬਰ ਰੱਖਾਂਗੇ, ਤਾਂ ਉਹਦਾ ਡੀ ਸੀ ਦੇ ਮਤਲਬ ਉਹਦੇ ਪ੍ਰਬੰਧ ਅਧੀਨ ਚੱਲੂਗਾ ਇਹ। ਤਾਂ ਦੂਸਰਾ ਇਹਦੇ 'ਚ ਇਹ ਕਰਤਾ ਵੀ ਜਿਹਦਾ ਬਾਰਾਂ ਸਾਲ ਤੋਂ ਵੱਧ ਦਾ ਕਬਜ਼ਾ ਹੋ ਗਿਆ, ਉਹ ਜਗ੍ਹਾ ਉਹਦੀ ਹੋ ਜਾਣੀ ਹੈ, ਮਾਲਕ ਬਣ ਜਾਣਾ, ਮਾਲਕਾਨਾ ਹੱਕ। ਤਾਂ ਮੈਂ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਸ੍ਰੀ ਨਰਿੰਦਰ ਮੋਦੀ ਨੂੰ ਅਤੇ ਅਮਿਤ ਸ਼ਾਹ ਨੂੰ, ਜੋ ਇਹਨਾਂ ਨੇ ਮਤਲਬ ਇਹਨਾਂ ਦੇ ਦਿਮਾਗ 'ਚ ਗਲਤਫਹਿਮੀ ਪਾਲੀ ਹੋਈ ਹੈ ਨਾ, ਇਹ ਬਹੁਤ ਬੜਾ ਭਰਮ ਹੈ ਨਾ, ਇਹ ਦਿਮਾਗ 'ਚ ਇੱਕ ਸਨਕ ਆਈ ਹੋਈ ਹੈ ਕਿ ਅਸੀਂ ਜਾਇਦਾਦਾਂ ਨੇ ਜਿਹੜੀਆਂ ਵਕਫ ਦੀਆਂ ਪ੍ਰੋਪਰਟੀਆਂ ਨੇ, ਅਤੇ ਅਸੀਂ ਉਹਨਾਂ ਨੂੰ ਮਤਲਬ ਉਹ ਕਰ ਦਾਂਗੇ, ਮਾਲਕੀਆਂ ਉਹਨਾਂ ਦੀਆਂ ਪੱਕੀਆਂ ਕਰ ਲਾਂਗੇ, ਆਪਣੇ ਜੋ ਚਹੇਤੇ ਨੇ ਇਹਨਾਂ ਦੇ, ਜੋ ਖਾਸ ਬੰਦੇ ਨੇ, ਜੇ ਵੱਡੇ ਕਾਰਪੋਰੇਟ ਨੇ, ਉਹਨਾਂ ਨੂੰ ਜ਼ਮੀਨਾਂ ਦੇ ਕੇ, ਸਰਕਾਰਾਂ ਕੋਲ ਜ਼ਮੀਨਾਂ ਨੇ ਉਹ ਦੱਬ ਲਾਂਗੇ। ਜਿਵੇਂ ਵੱਡੇ ਹੋਸਪਿਟਲ, ਵੱਡੇ ਅਦਾਰੇ ਇਹਦੇ 'ਤੇ ਬਣੇ ਹੋਏ ਨੇ ਵਕਫ ਬੋਰਡ ਦੀਆਂ ਜ਼ਮੀਨਾਂ 'ਤੇ। ਤਾਂ ਇਹ ਜੋ ਵਕਫ ਬੋਰਡ ਦੀ ਜ਼ਮੀਨ ਹੈ ਨਾ, ਜਦੋਂ ਕੋਈ ਮੁਸਲਮਾਨ ਜਾਂ ਕੋਈ ਵੀ ਨੋਨ ਮੁਸਲਿਮ ਜ਼ਮੀਨ ਜਾਂ ਦਾਨ ਕਰਦਾ ਹੈ, ਜਗ੍ਹਾ ਦਾਨ ਕਰਦਾ ਹੈ, ਤਾਂ ਉਹ ਅੱਲਾ ਦੇ ਨਾਮ ਹੋ ਜਾਂਦੀ ਹੈ ਕਿਸੇ ਦੇ ਰਾਹੀਂ, ਕਿਸੇ ਦੇ ਥਰੂ। ਜਿਹੜੀ ਚੀਜ਼ ਇੱਕ ਵਾਰ ਅੱਲਾ ਦੇ ਨਾਮ ਹੋ ਗਈ, ਉਹਨੂੰ ਕੋਈ ਵੀ ਦੁਨੀਆ ਦਾ ਕੋਈ ਵੀ ਵੱਡੇ ਤੋਂ ਵੱਡਾ ਕੋਈ ਸਿਕੰਦਰ ਤਾਂ ਉਸਨੂੰ ਉਸਦਾ ਸਟੇਟਸ ਚੇਂਜ ਨਹੀਂ ਕਰ ਸਕਦਾ, ਉਹਦੀ ਰਜਿਸਟਰੀ ਨਹੀਂ ਹੁੰਦੀ, ਵਿਕਦੀ ਨਹੀਂ ਉਹ, ਉਹਨੂੰ ਖਰੀਦਿਆ ਨਹੀਂ ਜਾ ਸਕਦਾ। ਤਾਂ ਇਹ ਇਹਨਾਂ ਦੀ ਗਲਤਫਹਿਮੀ ਹੈ, ਇਹਨਾਂ ਨੇ ਭਰਮ ਪਾਲਿਆ ਹੋਇਆ ਹੈ। ਤਾਂ ਇਹ ਬਹੁਤ ਜਲਦ ਇਹ ਭਰਮ ਵੀ ਨਿਕਲ ਜੂਗਾ ਜਦ ਮੁਸਲਮਾਨ, ਸਾਰਾ ਦੇਸ਼ ਦਾ ਇਹ ਮੁਸਲਮਾਨ ਸੜਕਾਂ 'ਤੇ ਆ ਗਿਆ। ਤਾਂ ਮੈਂ ਇਸ ਦਾ ਇੱਕ ਛੋਟਾ ਜਿਹਾ ਇਹਨਾਂ ਨੂੰ ਮਿਸਾਲ ਦਿੰਦਾ ਕਿ ਸਿੱਖਾਂ ਦੀ ਆਬਾਦੀ ਡੇਢ ਕਰੋੜ ਹੈ ਹਿੰਦੁਸਤਾਨ ਦੇ ਵਿੱਚ। ਤਾਂ ਜਦੋਂ ਉਹਨਾਂ 'ਤੇ ਜ਼ੁਲਮ ਹੋਇਆ, ਉਹਨਾਂ ਦੇ ਡੇਢ ਕਰੋੜ ਦੇ ਵਿੱਚੋਂ ਕੁਛ ਲੋਕਾਂ ਨੇ, ਮਤਲਬ ਜ਼ੀਰੋ ਪੁਆਇੰਟ ਵਨ ਪਰਸੈਂਟ ਲੋਕ, ਜੋ ਮਤਲਬ ਗਰਮ ਧੜੇ ਦੇ ਲੋਕ ਥੇ, ਜੋ ਮਤਲਬ ਕੁਛ ਉਹਨਾਂ ਨੂੰ ਸਰਕਾਰ ਦੀਆਂ ਨੀਤੀਆਂ ਤੋਂ ਹੋਈ ਮਤਲਬ ਦੁੱਖ ਹੋਇਆ, ਸਰਕਾਰ ਦੀਆਂ ਨੀਤੀਆਂ ਤੋਂ ਖਫਾ ਹੋ ਗਏ ਉਹ, ਤਾਂ ਉਹਨਾਂ ਨੂੰ ਸੰਭਾਲਣਾ ਬੜਾ ਮੁਸ਼ਕਲ ਹੋ ਗਿਆ। ਜੇ ਮੁਸਲਮਾਨਾਂ ਨੂੰ ਇਹਨਾਂ ਨੇ ਸੁੱਤੇ ਹੋਏ ਸ਼ੇਰ ਨੂੰ ਜਗਾ ਤਾ, ਤਾਂ ਇਹ ਯਾਦ ਰੱਖਣ ਕਿ ਦੇਸ਼ ਦੇ ਹਾਲਾਤ ਇਹਨਾਂ ਨੂੰ ਸੰਭਾਲੇ ਨਹੀਂ ਜਾਣੇ। ਬਹੁਤ ਹੀ ਇਹ ਮਾੜਾ ਰਵੱਈਆ ਇਹਨਾਂ ਦਾ। ਇਹਨਾਂ ਨੂੰ ਮਤਲਬ ਦੇਸ਼ ਨੂੰ ਤਰੱਕੀ ਦੀਆਂ ਲੀਹਾਂ 'ਤੇ ਲੈ ਕੇ ਜਾਣਾ ਚਾਹੀਦਾ, ਦੇਸ਼ ਦੇ ਵਿੱਚ ਰੁਜ਼ਗਾਰ ਪੈਦਾ ਕਰਨੇ ਚਾਹੀਦੇ ਨੇ। ਜੇ ਉਹ ਜੋ ਇਹ ਤਾਂ ਨਫ਼ਰਤ ਦੀ ਰਾਜਨੀਤੀ ਕਰਨ ਲੱਗੇ ਹੋਏ ਨੇ, ਇਹਨਾਂ ਨੂੰ ਪਿੱਛੇ ਮੁੜਨਾ ਚਾਹੀਦਾ ਇਸ ਤੋਂ, ਕਿਉਂਕਿ ਦੇਖੋ ਇਹ ਜੋ ਕਿਸੇ ਧਰਮ ਦੇ ਵਿੱਚ ਦਖਲ ਦੇਣਾ, ਤਾਂ ਮੁਸਲਮਾਨਾਂ ਨੂੰ ਇਹਨਾਂ ਕਿੰਨੇ ਕੁ ਉਹਨਾਂ ਦੇ ਵਿੱਚ ਬੋਰਡਾਂ ਦੇ ਵਿੱਚ, ਹਿੰਦੂ ਜਿਹੜੇ ਸ਼ਰਾਈਨ ਬੋਰਡਾਂ ਦੇ ਬੋਰਡ ਬਣੇ ਹੋਏ ਨੇ, ਹਿੰਦੂ ਟਰਸਟ ਬਣੇ ਹੋਏ ਨੇ ਮੰਦਰਾਂ ਦੇ, ਉਹਦੀ ਕਿੰਨੀਆਂ ਕੁ ਉਹ ਦੇ ਦਿੱਤੀਆਂ ਨੁਮਾਇੰਦਗੀਆਂ। ਮੁਸਲਮਾਨਾਂ ਨੂੰ ਕੀ ਦਿੱਤਾ ਇਹਨਾਂ ਨੇ? ਮਤਲਬ ਹੁਣ ਜਿੰਨੇ ਚੌ ਗਿਆਰਾਂ ਸਾਲ ਲੰਘੇ ਨੇ, ਗਿਆਰਾਂ ਸਾਲਾਂ ਦੇ ਵਿੱਚ ਤਾਂ ਹੁਣ ਇਹ ਕਮੈਂਟ ਕਰਦੇ ਨੇ ਕਿ ਅਸੀਂ ਇਹਦੇ 'ਚ ਕਰਪਸ਼ਨ ਖਤਮ ਕਰਨੀ ਹੈ, ਗਰੀਬ ਮੁਸਲਮਾਨਾਂ ਨੂੰ ਫਾਇਦਾ ਨਾ, ਗਰੀਬ ਮੁਸਲਮਾਨਾਂ ਨੂੰ ਫਾਇਦਾ ਦੇਣਾ ਤਾਂ ਦੇਣ, ਤਾਂ ਇਹਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਸਾਰੀਆਂ ਖਾਲੀ ਕਰਵਾ ਦੇਣ ਇਹਦੀਆਂ।